ਦੋ
ਮੇਰੇ ਤੋਂ ਦੋ ਦੋ ਪੱਤੇ ਆ। ਦੋਵੇਂ ਦੋਵਾਂ 'ਚ ਤੂੰ ਫਸਾ ਸਕਦਾ ਹੈ।
ਦੋਵਾਂ ਚ ਫਸਾ ਸਕਦਾ ਇੱਕੋ ਚ ਫਸਾਉਣਾ
ਹਾਂ।
ਦੋਵਾਂ 'ਚ ਹਾਂ।
ਫਿਰ ਚ ਫਸਾਉਣਾ
ਫਸਾਤਾ ਨਾ ਮੈਂ ਤੈਨੂੰ ਕਿਹਾ ਸੀ ਤੂੰ ਫਸਾ ਦੇਣਾ।
ਜੱਫਾ
ਲਓ ਭਾਜੀ।
ਬਾਦਸ਼ਾਹ
ਕੋ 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 ਲਾ ਕੋ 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 ਕੋ
ਛੱਤੀ।
ਇੱਥੋਂ ਆ ਜਾਓ ਇੱਕ ਵਾਰੀ।
ਕੋ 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 ਕੋ
ਬੜਾ ਭੈਣ ਚੋਦ ਆ ਤੂੰ ਮੈਨੂੰ ਪਤਾ ਹੀ ਤੇਰਾ ਪਹਿਲਾਂ ਹੀ
ਰੱਖੋ ਰੱਖੋ ਸਾਰੀਆਂ ਮਾਰ ਤੱਕ
ਸਾਲਿਆ ਰਾਕੋ ਰਾਕੋ ਸਾਈਆਂ ਦੈਲਾ ਚੱਲ ਬੁਕੇ ਤੇਰੀ
ਹੁਣ ਤੇ ਰਹਿ ਗਿਆ ਗੱਲ ਕਰਨ ਵਾਲੀ ਨਹੀਂ ਰਹਿ ਗਈ ਓਏ ਹੋਏ।
ਹੁਣ ਦੋਵੇਂ ਪੱਤੇ ਨਾ ਹੌਲੇ ਹੌਲੇ ਹੀ।
ਵਾਹ
ਵੇਖ ਲਾ ਜੇ ਠੋਲਾ ਲੈਣਾ ਜਾਂ ਅੰਦਰ ਲੈਣਾ।
ਆਂਡਾ ਲੈਣਾ ਇੱਕ
ਸਾਹ ਨੂੰ
ਉਹ ਗਮਿਆ ਕੋ ਯਾਰ
ਹਾਂ ਤੂੰ ਫਸਾ ਤੇ ਸਾ ਆ ਮੈਂ ਸ਼ੋਅ ਕਰਦਾ ਵਾਂ।
ਆ ਜਾ ਫਿਰ ਵੇਖੀ ਦੇਖੀ ਜਾਓ
ਲਿਆ ਇੱਧਰ ਹਾਲ ਹਾਲ ਦੇ ਨਾ ਇੱਧਰ ਥੋੜਾ ਇੰਨੇ ਕਰ ਫਿਰ ਪੱਤੇ ਲੈਣ ਦਾ ਸ਼ਿਕੂ ਫਾਇਦਾ ਜੇ ਪਿੱਛੋਂ ਕਰਾ ਕੇ
ਮੈਂ ਸ਼ੋਅ ਕਰ
ਬਚ ਗਿਆ ਭੇਜਾ।
ਚਲੋ ਤਾਜੀ ਇੱਕੋ
ਭੇਜਾ ਕਿਹਨੇ ਬਚਾਇਆ ਤੈਨੂੰ?
ਇੱਟ ਤੋਂ ਦੋ
ਸੱਚੇ ਪਾਤਸ਼ਾਹ ਨੇ ਲੱਗ
ਨਹੀਂ ਨਹੀਂ ਰੱਖੋ ਰੱਖੋ ਸਾਈਆਂ ਨੇ
ਮੇਰੇ ਜੱਚ ਨੂੰ ਫੀਲ ਮੈਂ ਤੇ ਭਾਜੀ ਬੋਲਦੇ
ਹੋ ਕੇ ਤੁਸੀਂ ਚੇਲੇ ਤੇ ਸਾਡੇ ਨਾਲ ਤੁਸੀਂ ਉਸਤਾਦਾਂ ਨਾਲ ਗਏ ਇੱਥੇ ਤਾਸ਼ਾਂ ਡੇ ਕੁੱਟਣ ਤੁਹਾਨੂੰ ਕੋਈ ਹੈ ਥੋੜੀ ਬਹੁਤੀ ਜੰਮ ਜਾ ਹੈ ਸਾਲੇ ਤੁਹਾਨੂੰ ਤੇ ਉਸਤਾਦ ਦਾ ਫਰਜ਼ ਦਾ ਹੀ ਨਹੀਂ ਪਤਾ
ਵੰਡਰ ਵੰਡਣ ਵੇ ਕਿੱਦਾਂ ਦਿਆ ਜੀ
ਕੁੜੀ ਆ ਵੇ ਕੀ ਲੰਗਰ ਚੋਂ ਦਾਲ ਪਾਉਣ ਡਿਆ ਜਾਂ ਪ੍ਰਸ਼ਾਦਾ ਵਰਤਾਉਣ ਡਿਆ ਤੂੰ
ਕਿੰਨੇ ਕਿੰਨੇ ਪੱਤੇ ਹੋਣੇ ਭਲਾ ਭੇਜਾ?
ਕੋਈ ਪਤਾ ਨਹੀਂ ਏਦਾਂ ਗਿਣਤੀ ਵੇਖਣਾ
ਤੇਰਾ ਤੇਰਾ
ਲੈ।
ਇਹ ਤਾਂ ਕੁੜੀ ਆ ਵੇ ਰੋਂ ਚ ਚੇਤਾ ਭੁੱਲ ਜਾਂਦਾ
ਤੇਰਾ ਤੇਰਾ ਪੱਤੇ ਹੋਣੇ ਤੇਰਾ ਤੇਰਾ
7 ਕਰੋੜ
7 ਕਰੋੜ
ਨਾ
ਹੋਤੀ ਦੇ ਹੈ ਤੇਰੇ ਪਤਾ ਹੋਣਾ ਇੱਕ।
ਆ ਪੱਤਾ ਇਹਦੇ ਤੇ ਜਾਣਾ ਸੀ ਪੱਤਾ ਇਹਦੇ ਤੇ ਜਾਣਾ ਸੀ
ਵਧੀਆ ਵਧੀਆ ਰਹਿ ਗਏ ਭਾਈ ਤੁਹਾਡਾ
ਕੌਣ ਬਣੇਗਾ ਕਿਹਦਾ ਪਤੀ ਓਏ
ਕਰੋੜ ਵਧੀਆ
ਤ੍ਰਿਪਤਾ
ਤ੍ਰਿਪਤਾ। ਓਏ
ਹੋ
ਮਜ਼ਾ ਹੀ ਨਹੀਂ ਆ ਹੁਣ ਮਜ਼ਾ ਹੁਣ ਜੱਫੀ ਪਵਾਈ ਬੇਗੀ ਦੀ ਮੈਂ
ਲਿਆਓ ਲਿਆਓ ਇੱਧਰ
ਓ ਪਿਆਰ ਨਾਲ ਦਿੰਦਾ ਹੋਇਆ।
ਪਿਆਰ ਨਾਲ ਮਾਨ ਨਾਲ
ਇਹ ਆ, ਗੋਲਾ ਬੇਗੀ
ਕੌਣ ਉਹ ਸਭ
ਲੱਕ ਵਿੰਗਾ ਕਰਨਾ।
ਨਹੀਂ ਉਹਨੂੰ ਮੈਂ ਨੀਲਾ ਦਿੱਤਾ ਵਾ
ਯਾਰ ਆ ਕਿੱਥੇ ਕਰ ਲਿਆ
ਉਹ ਬੇਗੀ ਬੇਗੀ ਦਿੱਤੀ ਆ ਉਹਨੂੰ ਬੁੱਢ ਫਸ ਗਿਆ ਵਾ ਜਾਂ ਉੱਤੋਂ ਆ ਗਿਆ ਤੇ
ਹੋ ਲੈ ਇੱਕ ਚਾਂਸ ਹੋਰ ਹੈਗਾ ਬੜੀ ਤੋਂ ਹੂੰ, ਜੇ ਤੂੰ ਉਤੋਂ ਆ ਗਿਆ ਤੇ ਮੈਂ ਗਿਆ ਫਿਰ ਫਿਰ ਮੇਰਾ ਬਾਬਾ ਵੀ ਨਹੀਂ ਬਚਾ ਸਕਦਾ ਮੈਨੂੰ
ਜਾਂ ਉੱਤੋਂ ਆ ਗਿਆ ਤੇ ਇਹ ਗਿਆ ਸਮਝ ਆਹ ਬਾਬੇ ਨੇ ਧੌਣੋਂ ਫੜ ਕੇ ਤਾਂ ਖਿੱਚਣਾ ਨਾ ਤੈਨੂੰ
ਨਹੀਂ ਬਾਬਾ ਜੀ ਕਈ ਯਾਰ ਕਿਸਮਤ
ਬਾਬਾ ਸਾਥ ਦੇ ਕੇ ਤੇਰਾ
ਹੁਣ ਬਾਬੇ ਨੂੰ ਕਹੋ ਕਹਿ ਨਹੀਂ ਸਕਦਾ ਅੱਛਾ ਲੈ ਫੇਰ ਤੇ ਪੂਰਾ ਸਾਥ ਦਿੱਤਾ
ਰਾਮ ਦਾ ਵਾ।
ਏ ਆ ਲੈ
ਵੇਗੀ
ਲਓ ਪੱਤੇ ਕਢਾ ਕੇ ਹੁਣ ਇੱਕ ਬਚਿਆ ਜੀ।
ਵਾਹ ਜਾਂ ਮੈਨੂੰ ਪਤਾ ਦੇ ਦੇਣਾ ਤੂੰ ਭੱਜ ਜਾਣਾ ਈ।
ਦੇ ਦੋ ਫਿਰ ਸਾਰ ਕੀ ਚੱਲਣ ਜਾਣਾ ਵਾ।
ਓਏ।
ਪੱਤਾ ਖਚਾ ਪੱਤਾ ਖਚਾ
ਕਿਹਨੂੰ ਬਚਾਉਣਾ?
ਮਾਮਾ
ਇੱਕ ਜਾਣੇ ਨੂੰ ਤਾਂ
ਕਰਤੀ ਹੁਣ
ਸਾਰ ਇਹਦੀ ਬਣ ਗਈ ਆ
ਖਿਚੋਣਾ ਪੈਣਾ ਵਾ ਇੱਕ ਜਾਣੇ ਨੂੰ ਤਾਂ ਖਿਚੋਣਾ
ਪਰ ਲਾ ਲਾ ਪੂਰਾ ਹਾਂ, ਬਸ। ਹੁਣ ਵੇਖੋ
ਤਾਸ਼ ਜਿਹੜੇ ਦੇ ਬਾਬੇ ਨੂੰ ਛੱਡ ਦੇ ਤਾਸ਼ ਚ ਵੀ ਰਗੜੀ ਜਾਂਦਾ ਨੂੰ ਗਰੀਬ ਨੂੰ
ਦੁੱਕੀ ਦੁੱਕੀ ਆਉਣੀ ਜੇ ਇੱਟ ਦੀ ਤੇ ਦੁੱਕੀ ਆਉਣੀ ਜੇ ਇਹਦੀ ਤੇ ਦੁੱਕੀ ਆਉਣੀ ਉਹਦੀ ਤੇ ਉੱਤੋਂ ਆ ਗਈ।
ਇਹ ਯਾਰ ਵੇ ਜੱਕਾ ਆ ਗਿਆ ਈ, ਏ ਜੱਕਾ।
ਕਿਰਵਾ ਕੱਢ ਲਾ ਆਪੇ।
ਜੱਕਾ ਜੱਕਾ ਏ ਵੇਗੀ ਘੁੰਮਦੀ।
ਰੁਕ ਜਾ ਰੁਕ ਜਾ ਮੈਂ ਜੇ ਪੱਤਾ ਚੁਣਿਆ ਨਹੀਂ ਪੱਤਾ ਚੁਣਿਆ ਨਹੀਂ ਮੈਂ।
ਓਏ ਆ ਵੇ ਹੈ ਚੁਣਿਆ ਗਿਆ ਪਤਾ ਚੁਣਿਆ ਨਹੀਂ ਇਹ।
ਚੱਲ ਜਾ ਹੈਗਾ ਹੈਗਾ ਪੱਤਾ ਚਾਂਸ ਹੈਗਾ ਚਾਂਸ।
ਸਾਰ ਬਣ ਗਈ ਆ
ਓ ਭੇਜਿਆ।
ਦਿਖਾ ਲੈ
ਮੱਥਾ ਮੁੱਥਾ ਟੇਕ ਮਾਫੀਆਂ ਮੰਗ ਲਾ ਬਾਬਿਆਂ ਤੋਂ।
ਬਖਸ਼ਿਆ ਜਾਏਗਾ ਹੁਣ। ਦੱਸ ਦੱਸ।
ਬਖਸ਼ਿਆ ਜਾਏਗਾ ਹੀ ਉਹ ਮੰਗ ਲਾ ਮਾਫੀਆਂ ਬਾਬਾ ਜੀ ਤੋਂ।
ਕਿਹੜਾ ਪਤਾ ਚਾਹੀਦਾ ਦੱਸ ਨੇ ਆ ਗਿਆ ਦੈਲਾ ਇੱਟ ਦਾ।
ਪੁਤਲਾ
ਜੈ ਬਾਬਾ ਰੋਡਾ ਲੱਗਣਾ ਦੇਈ ਗੋਡਾ ਹੁਣ ਬਸ
ਦੈ ਲੱਗ ਗਿਆ ਦੈਲਾ ਮਾਮਾ ਫੜ ਲਿਆ ਈ। ਲੈ
ਨਹੀਂ ਹੁਣ ਨਹੀਂ
ਗੋਲਾ
ਕੀ ਕਿਹੜਾ ਬਾਬਾ ਓਏ?
ਹੁਣ ਜੈ ਬਾਬਾ ਰੋਡਾ ਲੱਗਣਾ ਦੇਈ ਗੋਡਾ ਹੁਣ ਗਿਆ ਮੁੰਡਾ ਹੁਣ ਗਿਆ ਮੁੰਡਾ
ਓ ਗਿਆ ਏ ਬਸ।
ਆ ਹਾਏ
ਹੁਣ
ਹੈ ਨਹੀਂ ਹੁਕਮ ਦੇ ਮੇਰੇ ਤੋਂ ਭਾਰੇ ਹੀ ਦੋਵੇਂ ਦੁੱਕੀਆਂ ਪੰਨੀ ਵੀ ਹੁੰਦੀ ਨਾ
ਧੋਖਾ ਹੋ ਗਿਆ।
ਇਹ ਜੇ ਮੈਂ ਕਿਤੇ ਪਹਿਲਾਂ ਬਾਬੇ ਨੂੰ ਚੇਤੇ ਕਰ ਲੈਣਾ ਦੁੱਖੀ ਆ
ਮੈਨੂੰ ਸਾਹ ਹੋਣਾ ਸੀ
ਤੈਨੂੰ ਮੈਂ
ਲਾਓ ਗੱਲੇ ਮੈਂ
ਹੁਣ ਮੈਂ ਇਹ ਇਹ ਲਫ਼ਜ਼ ਬੋਲ ਸਕਦਾ ਸਾਨੂੰ ਮਾਰਨ ਦੇ ਵੱਡੇ ਵੱਡੇ ਮਾਰ ਗਏ ਮਾਰਦੇ ਮਾਰ।
ਓ
ਓ,
ਹੁਣ ਤੁਹਾਡੇ ਤੇ ਖਤਮ ਹੋਣਾ ਤੇ ਮੇਰੇ ਤੇ ਮੇਰੇ ਤੇ ਨੂੰ ਜਿਹੜੀ ਇਹ ਤੋਂ ਹੀ ਆ ਦੁੱਖੀ ਨਹੀਂ ਹੈਗਾ ਚਲੋ ਫਿਰ।
ਲੈ ਚਿੜੀਏ ਤੋਂ ਆ ਜਾ ਲੈ।
ਇਹਦੇ ਮਗਰ ਨਹੀਂ ਲੱਗੀ ਹੁੰਦਾ।
ਚੱਲ ਫਿਰ ਆਂਦਾ ਹੁਕਮ ਤੋਂ ਆ ਜਾ ਹੁਣ
ਉਹ ਵੀ ਕਿੱਥੇ ਅੱਛਾ ਚਲੋ
ਓਏ ਆ ਵਾ ਪੱਤਾ ਦਾ
ਹੁਕਮ ਤੋਂ ਆ ਜਾ ਚੱਲ ਹਾਂ ਹੁਕਮ ਤੋਂ ਆ ਜਾ।
ਕਹਿ ਤਾਂ ਆਈ ਹੁਣ।
ਹੈ ਤਾਂ?
ਹਾਂ।
ਚਲ ਠੀਕ ਇੱਕ ਮਿੰਟ ਦਿਮਾਗ ਵੇਖ ਲੈਣਾ ਚਾਹੀਦਾ ਭੇਜਿਆ ਇੱਕ ਵਾਰੀ ਹੂੰ।
ਨਹੀਂ।
ਅੰਦਰ
ਹੁਣ। ਹੁਣ
ਬਣ ਗਏ ਅਸੀਂ ਬਣ ਗਏ। ਨਹੀਂ ਕਿੱਥੇ ਬਣੇ?
ਬਣ
ਟਿੱਕੀ ਤੇ ਆ।
ਥੋਲਾ ਦੇ।
ਕਿੱਥੇ ਡੋਲਾ ਦੇ ਦੂਗਾ ਜਿਹੜਾ ਇਹ
ਚੱਕਾ ਤੋਲੋਗੇ ਫਿਰ ਦਰਾਜ
ਬਸ
ਬਸ ਬਣ ਗਿਆ ਤੂੰ ਹੁਣ।
ਸੁੱਟ ਪਤਾ।
ਇਹ- ਇਹਨਾਂ ਦੇ ਨਾ
ਇੱਕ ਪਤਾ ਹੋਣਾ
ਚਲੋ ਸੁੱਟ।
ਲੈ। ਲੈ
ਇੱਟ ਦੇ ਇੱਟ।
ਇਹ ਤੋਂ
ਇਤਨੀ
ਹੁਕਮ ਦੇ ਫਿਰ। ਚੱਲ ਬਈ।
ਜਾ ਦੁੱਖੇ ਨਾਲ ਦੁੱਖੇ ਪਏ
ਇੱਟ ਹੈਗੀ ਪਰ ਇੱਟ ਦੁੱਖੀ ਸੀ ਉਹਨਾਂ ਕੋਲ।
ਲੈ ਤੈਨੂੰ ਬਖਸ਼ਤਾ ਹੀ ਸੋਹਣਿਆ।
ਹਾਂਜੀ।
ਹੌਲਾ ਹੀ ਦਿੱਤਾ ਹੀ।
ਸੋਚੂ ਦੇ ਚੁੱਪ ਕਰ।
ਇਹ ਗੱਫਾ ਬਹੁਤ ਵਧੀਆ ਦੇਣਾ ਤੈਨੂੰ।
ਉਹ ਪਤ
ਇਹ ਵੀ ਇਹ ਵੀ ਲਿਖਿਆ ਸੀ ਸਕ੍ਰਿਪਟ ਹੀ ਕਹਿੰਦੇ ਨਾ ਭਾਜੀ।
ਆਹੋ ਉਹ ਕਹਿੰਦੇ ਜੋ ਜੋ ਕਹਿਤਾ ਸਹੀ ਹੈ।
ਇਹ ਵੀ ਲਿਖਿਆ ਸੀ ਵਿੱਚ ਰੋਜ਼
ਤੇਰੇ ਨਾਲ ਮੈਂ ਮੁਹੱਬਤ ਕੀਤੀ ਸੀ ਪਰ ਤੂੰ ਮੁਹੱਬਤ ਦਾ ਨਜਾਇਜ਼ ਫਾਇਦਾ ਚੁੱਕ ਗਿਆ ਹੁਣ।
ਮੈਨੂੰ ਭਾਈ ਮੈਨੂੰ ਪਤਾ ਨਹੀਂ ਵੀ ਤੁਹਾਡੇ ਤੋਂ ਭਾਰਾ ਪੱਤਾ ਹੈਗਾ।
ਨਾ ਤੈਨੂੰ ਥੋੜੀ ਪਤਾ।
ਭਾਈ ਹੋਰ ਦੋ ਠੋਲਾ।
ਨਹੀਂ ਠੋਲਾ ਨਹੀਂ ਦੇਣਾ ਤੈਨੂੰ ਮੈਂ ਬਖਸ਼ਤਾ ਤੈਨੂੰ।
ਛਿੱਕੀ ਛਿੱਕੀ ਤੇ ਮੇਰੀ ਗਈ ਤਿੱਕੀ।
ਕੀ?
ਕਿਤੇ ਮੇਰੀ ਗਈ
ਇੱਥੋਂ ਭਾਈ ਤੂੰ ਠੋਲਾ ਕੀਤਾ ਇੱਕ ਵਾਰੀ ਬਸ ਇੱਥੋਂ ਟਰਾਈ ਕਰਨੀ ਨਹੀਂ ਤੇ ਪੱਤੇ ਦੇ ਦਿਓ।
ਕਿਤੇ ਮੇਰੀ ਗਈ ਛਿੱਕੀ ਛਿੱਕੀ
ਲੈ ਪੁੱਤ। ਮੈਂ ਨੀ ਤੈਨੂੰ ਅਜੇ ਦੇਣਾ ਕੁਛ ਵੀ।
ਪੱਤੇ ਦੇ ਦਿਓ ਨਾ ਉਧਰੋਂ ਠੋਲਾ ਮਿਲਦਾ ਪੱਤੇ ਦੇ ਦਿਓ।
ਲੈਣੇ ਆ?
ਹਾਂਜੀ ਲੈਣੇ ਲੈਣੇ।
ਪੱਕੀ ਗੱਲ ਆ?
ਕੋਈ ਨੀ ਭਾਰੇ ਹੌਲੇ ਹੋਣ ਦੋ ਦੇ
ਜਾਂ ਆਸ਼ੀਰਵਾਦ ਹੀ ਆ ਤੈਨੂੰ।
ਇਹ ਕਿਹੜੇ ਜਨਮਾ ਰੱਖਿਆ ਈ?
ਪਰ ਭਾਈ ਉਹਨਾਂ ਨੇ ਇੰਨਾ ਹੌਲਾ ਸੁੱਟਣਾ ਨਾ ਪੱਤਾ ਨਾ ਮੈਨੂੰ ਪਤਾ ਸੀ।
ਪਤਾ ਹੈ ਨਾ ਤੈਨੂੰ? ਚੱਲ ਬਾਹਰ
ਮੈਨੂੰ ਪਰ ਠੋਲਾ ਵੀ ਮਿਲਣਾ ਇਹ ਵੀ ਮੈਨੂੰ ਪਤਾ ਚੱਲਦੀ।
ਫੜ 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 ਫੜ
ਆ ਨਹੀਂ ਫੜਦਾ।
ਇੱਥੋਂ ਆ ਯਾਰ ਤੂੰ।
ਚਿੱਕੀ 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 ਚਿੱਕੀ
ਭਾਈ ਠੋਲਾ ਦੇ ਦਿਓ ਬਸ ਹੁਣ ਮੈਂ ਠੋਲਾ ਠੋਲਾ।
ਇੱਥੇ ਰੱਖ। ਕੀ ਲੈਣਾ ਈ? ਏ ਆਲੇ
ਆ ਏ ਆ ਏ ਆ
ਏ ਆ ਲੈ ਏ ਆ ਲੈ
ਹਾਏ
ਏ ਆ
ਆ ਲੈ ਏ ਚਲੋ ਭਾਈ।
ਆ
ਭਾਰੀ ਚੱਲੋ ਗਏ ਪੱਤਿਆਂ ਨੇ
ਏ ਆ
ਲੈ ਬਣਿਆ ਤਾਂ ਹੈਗਾ ਭਾਜੀ ਹੁਣ ਮੈਨੂੰ ਪਤਾ। ਇਹ ਆ ਲੋ ਤੀ ਬਣਿਆ ਤਾਂ ਹੈਗਾ ਮੈਨੂੰ
ਆਇਓ ਆ ਤੇ ਤੈਨੂੰ ਨਹੀਂ ਦੀਦਾ ਕਿ ਉੱਤੇ ਤੇ ਦੁੱਕੀ ਤਿੱਕੀ ਜਾਂ ਸੁੱਟੀ ਇੱਥੋਂ ਤਾਂ ਸੁੱਟੀ ਲੈ ਭਾਜੀ ਵੱਲੋਂ ਦਵਾਈ ਗਿਫਟ ਆ ਏ ਆ ਮਾਮਾ ਹੋ ਗਿਆ
ਆ ਲੈ ਦੀਵਾਲੀ ਗਿਫਟ ਏ ਆ ਲੈ ਦੀਵਾਲੀ ਗਿਫਟ ਦੇਖ ਲਾ ਮਤਾ ਲਈ ਟਾਈਮ ਲਗਾਈ ਬਾਬੇ ਦੇ।
ਬਾਬਾ
ਮੋਨੀ ਆ
ਹੁਣ ਤੇ ਹੁਣ ਤੇ ਬਾ-
ਧਿਆਲਾ ਬਾਬਿਆਂ ਨੂੰ।
ਬਾਬਾ
ਬਾਬੇ ਫੇਲ ਹੁਣ ਚੱਲ
ਆ ਦੁੱਕੀ ਰਹਿ ਗਈ ਓਏ
ਇੱਕ ਦੁੱਕੀ ਰਹੂ ਤੋਂ ਲੱਭਣ ਦੋਣ ਜਰਾ।
ਲੱਭ ਲੱਭ ਦੁੱਕੀ ਲੱਭ ਦੁੱਕੀ ਦੁੱਕੀ ਲੱਭ ਲੱਭ ਦੁੱਕੀ ਦੁੱਕੀ ਲੱਭ ਏ ਆਲੇ।
ਆਹ ਪਾਨ ਦੀ ਹੈਗੀ ਉਹ ਲੜੂ ਆ ਏ ਆ।